ਜੀ ਤੁਹਾਡਾ?
ਨਿਸ਼ਾਨ ਸਿੰਘ।
ਨਿਸ਼ਾਨ ਸਿੰਘ ਜੀ, ਜਿਹਦੀ ਮੌਤ ਹੋਈ ਹੈ, ਕੀ ਲੱਗਦਾ ਤੁਹਾਡਾ?
ਭਤੀਜਾ ਸਾਡਾ ਜੀ।
ਕੀ ਨਾਮ ਉਹਦਾ?
ਮਨਪ੍ਰੀਤ।
ਕਿਵੇਂ ਮੌਤ ਹੋਈ ਉਹਦੀ?
ਮੌਤ ਹੋਈ ਆ ਜੀ, ਇਹਦਾ ਯਾਰ ਦੋਸਤ ਸੀ, ਉਹਨਾਂ ਨੇ ਘਰੇ ਸੱਦ ਕੇ 10 ਵਜੇ ਰਾਤ ਤੇ ਮਾਰ ਕੇ ਤੇ ਮਤਲਬ ਉੱਥੇ ਖੇਤ 'ਚ ਸੁੱਟਿਆ ਇਹ ਨਾਲ ਮੋਟਰ ਸਾਡੀ ਕੋਲੇ, ਤੇ 11 ਵਜੇ ਆਪ ਹੀ ਉਹਨਾਂ ਨੇ ਆਣ ਕੇ ਸਾਡੇ ਗੁਆਂਢੀ ਮਹਾਜਨਾਂ ਦੁਕਾਨ, ਉਹਨਾਂ ਨੂੰ ਦੱਸ ਦਿੱਤਾ ਵੀ ਬੀਚਾ ਉੱਥੇ ਰੱਜਿਆ ਪਿਆ ਤੇ ਉਹਨੂੰ ਲੈ ਆਓ ਜਾ ਕੇ। ਆਪ ਹੀ ਨਾਲ ਲਿਆ ਕੇ ਤੇ ਘਰੇ ਲੰਬਾ ਪਾ ਗਿਆ ਵੀ ਨਸ਼ਾ ਇਹਨੂੰ ਤੇ ਇਹਨੂੰ ਬੁਲਾਇਓ ਨਾ, ਪਿਆ ਰਹਿਣ ਦਿਓ, ਹੁਣੇ ਠੀਕ ਹੋ ਜਾਊਗਾ। ਤੇ ਅਸੀਂ ਤਾਂ ਤੜਕੇ ਵੇਖਿਆ ਤੇ ਅਸੀਂ ਹਸਪਤਾਲ ਲੈ ਕੇ ਆਏ ਹਾਂ। ਇੱਥੇ ਮਤਲਬ ਮ੍ਰਿਤਕ ਐਲਾਨ ਤਾ।
ਇਹ ਨਸ਼ਾ ਕਰਦਾ ਸੀਗਾ?
ਨਹੀਂ ਜੀ, ਕੋਈ ਨਸ਼ਾ ਨਹੀਂ ਕਰਦਾ।
ਫਿਰ ਰਾਤੀ ਬੇਸੁੱਧ ਕਿਵੇਂ ਛੱਡ ਕੇ ਗਏ?
ਹਾਂਜੀ?
ਰਾਤੀ ਕਿਵੇਂ ਛੱਡ ਕੇ ਗਏ?
ਰਾਤੀ ਇਸ ਤਰ੍ਹਾਂ ਛੱਡ ਕੇ ਕਹਿੰਦਾ ਮਤਲਬ ਉਹਨਾਂ ਦੇ ਘਰੇ ਕੀ ਪਤਾ ਉਹਨਾਂ ਨੇ ਕੀ ਪਿਆਇਆ ਕੀ ਕੀਤਾ, ਆਪਦੇ ਘਰ ਸੱਦ ਕੇ।
ਕੀ ਕੰਮ ਕੀ ਕਰਦਾ ਸੀ?
ਕੰਮ ਦੂਜਾ ਦੁਕਾਨ ਤੇ ਲੱਗਾ ਹੋਇਆ ਸੀ ਕਰਿਆਨੇ ਵਾਲੀ ਤੇ।
ਨਸ਼ਾ ਨੁਸ਼ਾ ਕੋਈ ਨਹੀਂ ਕਰਦਾ ਸੀ?
ਨਹੀਂ ਨਹੀਂ, ਨਸ਼ਾ ਕਿਤੇ ਮੁੰਡਿਆਂ 'ਚ ਬੈਠਾ, ਕਿਤੇ ਵਿਆਹ ਸ਼ਾਦੀ ਤੇ ਭਾਵੇਂ ਕਿਤੇ ਸ਼ਰਾਬ ਘੁੱਟ ਪੀ ਲਏ, ਹੋਰ ਕੋਈ ਨਸ਼ਾ ਨਹੀਂ।
ਵਿਆਹ ਹੋਇਆ ਸੀਗਾ?
ਹਾਂਜੀ, ਨਹੀਂ, ਵਿਆਹ ਮਹੀਨਾ ਕੁ ਰਹਿੰਦਾ ਸੀ।
ਕਿਵੇਂ ਲੱਗਦਾ ਫਿਰ ਮੌਤ ਕਿਵੇਂ ਹੋਈ?
ਮੌਤ ਮਾਰਿਆ ਗਿਆ ਜੀ, ਉਹਨਾਂ ਨੇ ਸੱਦ ਕੇ ਮਾਰਿਆ।
ਕੀ ਮੰਗ ਕੀ ਕਰਦੇ ਹੋ?
ਮੰਗ ਕਰਦੇ ਇਨਸਾਫ ਮਿਲਣਾ ਚਾਹੀਦਾ ਜੀ ਸਾਨੂੰ ਪ੍ਰਸ਼ਾਸਨ।
ਜਾਣਦੇ ਸੀ ਕਿ ਜਿਨ੍ਹਾਂ ਨੇ ਬੁਲਾਇਆ ਸੀ ਉਹਨੂੰ?
ਹਾਂਜੀ।
ਤੇ ਇਹਦਾ ਵਿਆਹ ਵੀ ਰੱਖਿਆ ਹੋਇਆ ਸੀ?
ਵਿਆਹ ਮਹੀਨਾ ਕੁ ਰਹਿੰਦਾ ਸੀ।
ਮੰਗਣਾ ਹੋਇਆ ਵੇ?
ਹਾਂਜੀ, ਟਾਰੀ ਮੰਗਿਆ ਹੋਇਆ ਮਾਝੇ 'ਚ।
ਘਰ ਦਾ ਹਾਲਾਤ ਕਿਸ ਤਰ੍ਹਾਂ ਹੈ ਮੁੰਡੇ ਦੇ?
ਹਾਂਜੀ?
ਘਰ ਦਾ ਹਾਲਾਤ ਕਿਸ ਤਰ੍ਹਾਂ ਹੈ?
ਕਿਵੇਂ ਕਰਦਾ ਮਾਂ ਪਿਓ ਉਹਨਾਂ ਜੀ।
ਮਾਪੇ ਕੀ ਕਰਦੇ? ਇਕੱਲਾ ਹੀ ਹੈ ਇਹ?
ਦੋ ਭੈਣਾਂ ਵਿਆਹੀਆਂ ਹੋਈਆਂ, ਭੈਣਾਂ ਤੋਂ ਵੱਡਾ ਪਿੱਛੇ।
ਵਿਆਹ ਕਿਹੜੀ ਤਰੀਕ ਦਾ ਰੱਖਿਆ ਸੀ?
ਵਿਆਹ ਮਹੀਨਾ ਕਰਾਇਆ ਜੀ, ਦਿਨ ਤਾਂ ਨਹੀਂ ਪੱਕੇ ਕੀਤੇ, ਜਨਵਰੀ ਦਾ ਸੀ।
ਸਾਨੂੰ ਇੱਕ ਇਨਫੋਰਮੇਸ਼ਨ ਮਸੂਲ ਹੋਈ ਸੀ ਵੀ ਇੰਦਗੜ੍ਹ ਦੇ ਵਿੱਚ ਇੱਕ ਮਨਪ੍ਰੀਤ ਨਾਂ ਦਾ ਵਿਅਕਤੀ ਸਾਈਡ ਤੇ ਖੇਤਾਂ ਦੇ ਵਿੱਚ ਡਿੱਗਾ ਮਰਿਆ ਪਿਆ ਹੋਇਆ, ਤੇ ਜਦੋਂ ਸਾਡੀ ਟੀਮ ਉੱਥੇ ਜਾ ਕੇ ਦੇਖਿਆ, ਮੌਕੇ ਤੇ ਜਾ ਕੇ ਤੇ ਸਾਰਾ ਵੈਰੀਫਾਈ ਕੀਤਾ, ਉਸ ਤੋਂ ਬਾਅਦ ਅਸੀਂ ਤੁਰੰਤ FIR ਦਰਜ ਕਰਕੇ ਤੇ ਪਤਾ ਕਰਕੇ ਸਾਰਾ ਵੀ ਕਿਹੜੇ ਬੰਦਿਆਂ ਨੇ ਇਹ ਚੀਜ਼ ਕੀਤੀ ਹੋਈ ਆ, ਤੇ ਉਹਨਾਂ ਦੋਸ਼ੀਆਂ ਤੇ ਬਾਏ ਨੇਮ ਪਰਚਾ ਦਰਜ ਕਰਕੇ ਉਹਨਾਂ ਨੂੰ ਅਰੈਸਟ ਕੀਤਾ।
ਸਰ, ਪਰਿਵਾਰ ਵੱਲੋਂ ਦੋਸ਼ ਲਗਾਏ ਜਾ ਰਹੇ ਕੋਈ ਨਸ਼ੀਲੀ ਚੀਜ਼ ਖਵਾਈ ਸੀ ਇਹਦੇ ਦੋਸਤਾਂ ਨੇ, ਜਿਸ ਕਰਕੇ ਇਹਦੀ ਮੌਤ ਹੋਈ ਹੈ।
ਹਾਂਜੀ, ਉਹ ਅਸੀਂ ਹੁਣ ਇਹਨਾਂ ਦਾ ਪੋਸਟਮਾਰਟਮ ਕਰਾ ਕੇ ਜੋ ਵੀ ਅੱਗੇ ਇਹਦੇ ਵਿੱਚ ਤੱਥ ਸਾਹਮਣੇ ਆਉਣਗੇ, ਉਹਦੇ ਆਧਾਰ ਤੇ ਅੱਗੇ ਕਾਰਵਾਈ ਕਰਾਂਗੇ।
ਸਰ, ਮਾਮਲਾ ਦਰਜ ਹੋ ਗਿਆ?
ਹਾਂਜੀ, ਪਰਚਾ ਦਰਜ ਕਰ ਦਿੱਤਾ ਗਿਆ।
ਕਿੰਨੇ ਬੰਦਿਆਂ ਤੇ ਮਾਮਲਾ ਦਰਜ ਹੋਇਆ ਸਰ? ਕਿਹੜੀ ਧਾਰਾ ਦੇ ਨਾਲ?
ਮਾਮਲਾ ਇਹ FIR number 237/24 under section 105 ਤੇ 3 ਸਬ ਕਲਾਜ਼ 5 BNS ਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਤੇ ਇਹਦੇ ਵਿੱਚ ਦੋਸ਼ੀ ਗੁਰਮੀਤ ਸਿੰਘ ਤੇ ਮੰਗਲ ਸਿੰਘ ਨੂੰ ਅਰੈਸਟ ਕੀਤਾ ਗਿਆ।